ਉਹ ਆਪਦੇ ਉਲਝੇ ਹੋਏ ਨੇ। ਇੱਧਰ ਬਲੌਗਰ ਦੋ ਦੋ ਤਿਆਰ ਨੇ, ਇੱਧਰ ਕੈਮਰਾ ਤਿਆਰ, ਉਧਰ ਕੁੜੀ ਨੂੰ ਸੀਨ ਕਰਨ ਵਾਲਾ ਜ਼ਿਆਦਾ ਟੈਨਸ਼ਨ ਇਹ ਆ ਵੀ ਕਹਿੰਦੀ ਮੇਰੀ ਵੀਡੀਓ ਬਣਾਓ।
ਲੈ। ਵਜਨ ਕਿੰਨਾ ਤੇਰੇ ਚ?
47।
47।
ਲੈ ਲੈ ਲੈ।
ਇਹ ਦਲਜੀਤ ਦੋਸਾਂਝ ਦੇ ਗਾਣਿਆਂ ਦੀ ਫੀਲਿੰਗ ਚੱਕੀ ਜਾਂਦਾ।
ਲੜਾਈ ਹੋ ਰਹੀ ਹੈ ਮੇਰੀ ਇਹਦੇ ਨਾਲ, ਮੈਂ ਬੋਲ ਨਹੀਂ ਸਕਦਾ।
ਚੱਲ ਚੱਲ ਚੱਲ।
ਹੱਥ
ਚਾ ਛੱਡ ਦੀ ਫਿਰ ਇਧਰੋਂ ਟੰਬਾ ਆ।
ਜੇ ਟੰਬਾ ਟੁੱਟ ਗਿਆ ਨਾ ਤਾਂ ਟੁੱਟ ਜੂਗੀ।
ਉੱਪਰ ਲੈ ਜਾ।
ਮੈਂ ਤਾਂ ਵਜਨ ਨਹੀਂ ਹੋਣਾ।
ਸਤਨਾਮ, ਉੱਪਰ ਚੜਾ।
ਮਾਰ ਪੈਰ ਪੂਰਾ ਓਏ।
ਓਹੋ।
ਪੈਰ ਮਾਰ ਦੇ।
ਪੈਰ ਹਲਿਆ।
Difficult scene, difficult scene, it's difficult.
ਜੋ ਤੜਫਦੇ ਨਾ, ਜੋ ਤੜਫਦੇ ਹੁੰਦੇ ਨੇ। ਹਾਂ, ਜੇ ਤੜਫਦੇ ਹੁੰਦੇ ਨੇ।
ਇੱਥੋਂ ਬਿਨਾ ਵੀਡੀਓ ਚ ਕਰ ਦੋ ਐਕਸ ਦੇ ਦੋ।
ਛੱਡ ਦੋ, ਮੈਂ ਤਾਂ ਕਹਿੰਦੀ ਦੋਵੇਂ ਟੰਬੇ ਜੇ ਤੜਫੂਗੀ ਫਿਰ ਜ਼ਿਆਦਾ।
ਉਧਰ ਤਾਰੀ ਖੜਿਆ ਨਾ ਦਿਖੇ, ਥੱਲੇ ਕਰ ਲੈ।
ਹਨਾ ਦਰਸ਼ਨ?
ਜਲਦੀ ਕਰੋ ਯਾਰ।
ਦੋਨੇ ਟੰਬੇ ਹੀ ਛੱਡ ਦੋ, ਥੱਲੇ ਮਾਰੋ, ਫਿਰ ਜ਼ਿਆਦਾ ਤੜਫੂਗੀ।
ਹੁਣ ਮਰ ਗਈ।
ਮੈਂ ਰੋਕ ਲੈ, ਡੇਗ ਲੈ, ਲੰਮੇ ਡੇਗ ਲੈ ਪੈਰ।
ਲੰਮੇ ਡੇਗ ਲਾ।
ਦੇਖ ਤੇ।
ਪਤਾ ਕੀ ਆ ਬਾਈ, ਉਹ ਰੀਲ ਦੇ ਚਾਅ ਚ ਲਟਕੀ ਹੋਈ ਉਹਨੂੰ, ਜਿਹੜੀ ਰੀਲ ਬਣ ਰਹੀ ਹੈ, ਰੀਲ ਮੈਂ ਬਣਾ ਨਹੀਂ ਰਿਹਾ।
ਬਸ ਯਾਰ, ਬਸ ਪਲੀਜ਼।
ਥੱਲੇ ਲਾ ਦੇ ਇੱਕ ਮਿੰਟ ਇਹਨੂੰ।
ਬਸ ਓਕੇ, ਇੱਕ ਮਿੰਟ।
ਪਹਿਲਾਂ ਖੋਲੂਗੀ।
ਉਹਨੂੰ ਦਿਖਾਈ।
ਹਾਂ।
ਆ ਇਹਦਾ ਹੱਲੇ।
ਲਿਆ ਗਿਆ ਸੀਨ?
ਤੇ ਤਾਂ ਲੋੜ ਹੀ ਨਹੀਂ ਲੈਣ ਦੀ, ਹਿਲਾਉਣ ਦੀ। ਖੜ ਜਾ, ਖੜਾਊ ਕਿੱਥੇ ਉਹਨੇ?
ਇਹ ਮਰੀ ਪਤਾ ਨਹੀਂ ਨਾ ਮਰੀ, ਅਸੀਂ ਮਰ ਗਏ ਚੱਕਦੇ।
ਮੈਂ ਦੇਖ ਲਾ।
ਇਹਦਾ ਫੇਰ ਵੀ ਮੋਢੇ ਤੇ ਹੈ।
ਮੈਂ ਦੇਖ ਲਾ, ਕੱਲੀ ਨੇ ਫਾਹਾ ਲੈ ਲਿਆ ਸੀ, ਮੈਨੂੰ ਕਿਸੇ ਨੇ ਨਹੀਂ ਫੜਿਆ।
ਠੀਕ ਹੈ।
ਮੈਂ ਵੀ ਫਾਹਾ ਲਿਆ ਸੀ।
ਹੁਣ ਇਹਦੇ ਪੈਰਾਂ ਵਿੱਚ ਦੀ ਦਸਾਂਝ ਦਾ ਸ਼ਾਟ ਲੈ।
ਦਸਾਂਝ ਮੈਮ।
ਤੇ ਆਉਣ ਦਾ।
ਦਸਾਂਝ ਮੈਮ।
Parveen, ਆਪਕਾ ਅਨੁਭਵ ਕੈਸਾ ਰਹਾ?
ਆ ਜਾਓ, ਆ ਜਾਓ, ਮਿੰਟ ਮਾਰੋ।
ਜਾਨ ਨਿਕਲੀ ਪਈ ਆ ਸੀਰੀਅਸਲੀ, ਜਿਹੜੀ ਜਾਨ ਨਿਕਲੀ।
ਦਸਾਂਝ ਵਾਲੇ ਆ ਗਏ, ਦਸਾਂਝ ਵਾਲੇ।
ਕੁਲਦੀਪ ਦੋਸਾਂਝ ਆ ਤੂੰ ਕਦੇ।
ਜਾਨਵਰਾਂ ਦੇ ਵਿੱਚ।
ਨਾ ਨਾ, ਕੁਲਦੀਪ ਦੋਸਾਂਝ ਆ ਤੂੰ ਕਦੇ, ਦਲਜੀਤ ਦੋਸਾਂਝ ਨਹੀਂ।
ਪਰ ਰੀਲ ਸੋਹਣੀ ਬਣ ਗਈ, ਹੁਣ ਤਾਂ ਐਨਰਜੀ ਚ ਆ ਜਾ।
ਯਾਰ, ਉਹਦਾ ਸੀਨ।
ਹਾਂ, ਹੁਣ ਤਾਂ ਤੂੰ ਮਰ ਗਈ Parveen ਰੀਲ ਚ।
ਇਹਦੇ ਪੈਰਾਂ 'ਚ ਲੈਣਾ।
ਪੈਰਾਂ ਕੇਰਾ ਗੇਟ ਖੋਲ ਕੇ ਉਹਨਾਂ ਝਾਕ ਕੇ ਰਿਐਕਸ਼ਨ ਲੈ ਲੈ ਪੈਰਾਂ ਉਹ।
ਆਵੇ ਮੈਂ ਵੀ ਹੈਗੀ ਇੱਥੇ। ਊ, ਮੈਂ ਤਾਂ ਜਮਾਂ ਹੀ ਭੂਤ ਲੱਗਦੀ ਆ।
ਕਹਿੰਦੇ ਨਾਲ।
ਗੁੱਡ ਮਾਰਨਿੰਗ YouTube family, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਉਮੀਦ ਆ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਘਰ ਪਰਿਵਾਰ ਸਾਰਾ ਵਧੀਆ ਹੋਊਗਾ। ਸੋ ਅੱਜ ਆਪਾਂ ਆਪਣੇ ਦਿਨ ਦੀ ਸ਼ੁਰੂਆਤ ਕੀਤੀ ਆ ਵਲੌਗ ਤੋਂ। ਅੱਜ ਆਪਾਂ ਵਲੌਗ ਸ਼ੂਟ ਕਰਾਂਗੇ ਸਾਰਾ ਦਿਨ, ਹਨਾ? ਤੇ ਆਪਣਾ ਸ਼ੂਟ ਸੀਗਾ ਅੱਜ ਲਹਿਰੇ। ਫਿਲਹਾਲ ਆਪਣੇ ਕੋਲੇ ਗਰਮ ਗਰਮ ਚਾਹ ਹੈ ਤੇ ਸਕ੍ਰਿਪਟ ਆਪਾਂ ਪੜ੍ਹ ਰਹੇ ਹਾਂ ਤੇ ਅੰਦਰ ਉਹਨਾਂ ਦੇ ਸੀਨ ਚੱਲ ਰਹੇ ਆ। ਉਹ ਸੀਨਾਂ ਦੀ ਝਲਕ ਆਪਾਂ ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ ਵੀ ਕਿੱਦਾਂ ਕਿਹੜੀ ਚੀਜ਼ ਨੂੰ ਕਿਵੇਂ ਸ਼ੂਟ ਕਰਦੇ ਨੇ। ਤੇ ਬਣੇ ਰਹੋ ਤੁਸੀਂ ਸਾਰਾ ਦਿਨ ਵਲੌਗ ਦੇ ਨਾਲ ਫਿਰ ਦੇਖਣ ਲਈ ਛੋਟੀਆਂ ਛੋਟੀਆਂ ਐਕਟੀਵਿਟੀਜ਼ ਵੀ, ਕੀ ਕੁਝ ਹੁੰਦਾ ਹੈ, ਕੀ ਕੁਝ ਕਰਦੇ ਨੇ ਸਾਰੇ ਆਰਟਿਸਟ ਤੇ ਕਿਹੜੇ ਸੀਨ ਨੂੰ ਕਿਵੇਂ ਕੀਤਾ ਜਾਂਦਾ ਗਾ, ਮਤਲਬ ਕਿੱਥੋਂ ਕਿੱਥੋਂ ਆਰਟੀਕਲ ਕੱਢੇ ਜਾਂਦੇ ਨੇ ਵੀ ਹਨਾ, ਆਹ ਕਰਕੇ ਐਂ ਕਰੋ, ਐਂ ਕਰੋ, ਉਹ ਕਰੋ, ਜੋ ਕਰੋ। ਮਿਲਦੇ ਆ ਫਿਰ ਆਪਾਂ ਨੈਕਸਟ ਲੋਕੇਸ਼ਨ ਤੇ। ਹੁਣ ਆਪਾਂ ਇੱਧਰਲੇ ਘਰੇ ਬੈਠੇ ਆ, ਫਿਰ ਅਗਲੇ ਘਰੇ ਜਾਵਾਂਗੇ ਹਨਾ, ਜਿੱਥੇ ਸ਼ੂਟ ਹੋਊਗਾ। ਵੈਸੇ ਮੇਰਾ ਤਾਂ ਫਿਲਹਾਲ ਇਸੇ ਘਰੇ ਹੀ ਹੋਊਗਾ।
ਤੇ ਹੁਣ ishu ਆ ਗਿਆ, ਆਪਾਂ ਤੁਹਾਨੂੰ ishu ਨਾਲ ਮਿਲਾਉਂਦੇ ਆ। ਓਏ ਓਏ, ਚਾਹ ਡੋਲ ਦੇਗਾ।
ਕੀ ਲੈ?
ਮੈਂ ਵਲੌਗ ਬਣਾਉਣੀ ਆ, ਹਾਏ ਤਾਂ ਕਰਦੇ।
ਹਾਏ।
ਫੁਕਰਾ ਕੱਢਤਾ ਬਾਹਰ, ਬਸ ਇੰਨੀ ਕੀ ਇੱਜ਼ਤ ਆ ਤੇਰੀ। ਹਾਂ, ਆਇਆ ਸੀ ਫੁਕਰੀ।
ਇਹ ਉਹੀ ਸੀਨ ਜੇ ਕੱਢਦੇ ਫਿਰ ਇਹਨਾਂ ਕੌਣ ਨੇ ਇਹ?
ਫੁਕਰੀ ਮਾਰਦਾ ਆਇਆ ਸੀਗਾ, ਬਾਤਾ ਨਾ ਅਗਲੇ ਨੇ ਮੂਤ ਦੀ ਝੱਗ ਵਾਂਗੂ। ਕੋਈ ਗੱਲਬਾਤ?
ਗੱਲ ਇੰਨਾ ਕਲੋਜ਼। ਗੱਲਬਾਤ ਇਹੀ ਹੈ ਵੀ ਅੰਦਰ ਸੀਨ ਚੱਲ ਰਿਹਾ, ਮੈਂ ਹਲੇ ਬੋਲ ਨਹੀਂ ਸਕਦਾ ਜੀ, ਠੰਡ ਬਹੁਤ ਹੈ।
ਓਕੇ। ਘਰੇ ਕਿਵੇਂ ਸੀ ਮੰਮੀ?
ਘਰੇ ਜਮਾ ਨਜ਼ਾਰੇ ਲੈਂਦੇ ਨੇ ਪੂਰੇ, ਗਾਲਾਂ ਦਿੰਦੇ ਨੇ ਤੜਕੇ ਉੱਠਦੇ ਨੂੰ, ਆਥਣੇ ਸੌਂਦੇ ਨੂੰ।
ਤੇਰੇ ਕੰਮ ਹੀ ਗਾਲਾਂ ਵਾਲੇ ਆ ਅਸਲ 'ਚ, ਤੂੰ ਚੱਜ ਦਾ ਕੋਈ ਕੰਮ ਹੀ ਨਹੀਂ ਕਰਦਾ, ਤੈਨੂੰ ਗਾਲਾਂ ਨਾ ਮਿਲਣ।
ਨਹੀਂ, ਮੈਂ ਚੱਜ ਦਾ ਕੰਮ ਕਰਦਾ, ਰੋਟੀ ਖਾ ਕੇ ਸੌਂ ਜਾਂਦਾ।
ਸੱਚ ਵਧਾਈਆਂ ਤੈਨੂੰ, ਤੇਰੇ ਪਾਰਟ ਸੋਹਣੇ ਸੋਹਣੇ ਚੱਲਣ।
ਰੱਬ ਸਭ ਨੂੰ ਵਧਾਵੇ। ਇਹ ਉਹ ਹੈ, ਕਿਰਪਾ ਹੈ ਤੁਹਾਡੇ ਵਰਗਿਆਂ ਦੀ।
ਮੈਂ ਤਾਂ ਵੀਡੀਓ 'ਚ ਵੀ ਹੈ ਨਹੀਂ।
ਫਿਰ ਦੁਆਵਾਂ ਤਾਂ ਹੈਗੀਆਂ ਨੇ, ਸਟੋਰੀ ਤਾਂ ਪਾਈ ਦੇਖ ਤੂੰ, ਉਹਦੇ ਕਰਕੇ ਹੋ ਗਿਆ। ਤੇ ਧੁੱਪ ਪੈ ਖੜ ਜਾ ਇੱਕ ਮਿੰਟ।
ਇਹ ਸਭ ਤੋਂ ਗੱਲੜੀ ਬੰਦਾ ਹੈ ਸ਼ੂਟ ਤੇ, ਸਭ ਤੋਂ ਜ਼ਿਆਦਾ ਗੱਲਾਂ ਮਾਰਨ ਵਾਲਾ।
ਤੇ ਸਾਡੀਆਂ ਗੱਲਾਂ ਹੀ ਵਿਕਦੀਆਂ ਨੇ ਸਟੋਰੀਆਂ ਦੇ ਵਿੱਚ।
ਗੱਲਾਂ ਨਹੀਂ ਕਹਿ ਸਕਦੇ, ਮਾਰਦਾ ਇਹ ਭਕਾਈ ਹੋਈ ਹੈ ਅਸਲ 'ਚ, ਜਿਹਦੇ ਨਾਲ ਇਹਦਾ ਜੀ ਕਰਦਾ ਉਹਦੇ ਨਾਲ ਹੀ ਭਕਾਈ ਮਾਰਨ ਲੱਗ ਜਾਂਦਾ।
ਮਨਪ੍ਰੀਤ, ਉਹ ਲਿਆਉਣ ਵਾਲਾ ਹੈ ਨਾ?
ਰਿਫਲੈਕਟਰ।
ਹਾਂ, ਰਿਫਲੈਕਟਰ ਹਨਾ, ਐ ਕਾਲਾ ਐ ਕਰ ਲਿਆ
ਐਂ ਫਿਰ ਆਪਾਂ ਚਿੱਟੇ ਆਵਾਂਗੇ ਹਨਾ ਵੀ।
ਹਨਾ, ਆਹ ਦੇਖ ਲੈ।
ਹਨਾ।
ਧੁੱਪ ਜ਼ਿਆਦਾ, ਹਾਂ ਸਹੀ ਹੈ।
ਕਿੰਨੇ ਸੋਹਣੇ ਸੋਹਣੇ ਹੁੰਦੇ ਆਪਾਂ।
ਉਹ ਦੇਖੀ ਹੁਣ ਤਾਂ ਜਮੀ, ਉਹ ਦੇਖ ਤੇਰਾ ਹਨਾ।
ਕਿੰਨੀ ਧੁੱਪ ਪੈਂਦੀ ਆ, ਕਿੰਨੇ ਕਾਲੇ ਕਾਲੇ ਰੰਗ ਆਉਂਦੇ।
ਤੇ Manpreet Brar ਸਾਡੀ ਇੰਡਸਟਰੀ ਦੀ।
ਤੈਨੂੰ ਪਤਾ ਮੈਂ ਉਹਦੇ ਨਾਮ ਪਿੱਛੇ ਬਰਾੜ ਕਿਉਂ ਲਾਇਆ ਸੀਗਾ?
ਹਾਂ, ਮਤਲਬ ਤੁਹਾਡਾ ਹੈ ਨਹੀਂ ਵੈਸੇ ਗੋਤ।
ਜਿਹੜੀਆਂ ਬਰਾੜ ਹੀ ਆ ਅਸਲ 'ਚ ਵੀ, ਕੌਰ ਕਿਉਂ ਨਹੀਂ ਲਾਇਆ ਇਹ ਗੱਲ ਕਹਿੰਦੀ ਆ।
ਹਾਂ।
ਅਸਲ 'ਚ ਜਿਹੜੀ ਪੰਜਾਬੀ ਇੰਡਸਟਰੀ ਆ, ਤੂੰ ਉਹਦੇ 'ਚ ਵੇਖ ਜਿੰਨੀਆਂ ਵੀ ਐਕਟਰਨੀਆਂ ਨੇ, ਨਿਮਰਤ ਨੇ ਪਿੱਛੇ ਖਹਿਰਾ ਲਾਇਆ, ਸਰਗੁਣ ਨੇ ਮਹਿਤਾ ਲਾਇਆ, ਰੂਪੀ ਨੇ ਗਿੱਲ ਲਾਇਆ, ਹਨਾ, ਤੇ ਸਾਰੀਆਂ ਦੇ ਮਗਰ ਉਹਨਾਂ ਦੇ ਸਰਨੇਮ ਲੱਗੇ ਹੋਏ ਨੇ, ਨੀਰੂ ਨੇ ਬਾਜਵਾ ਲਾਇਆ।
ਹੂੰ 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 ਹੂੰ
ਮੈਨੂੰ ਇਹੀ ਸੀ ਵੀ ਮੇਰੇ ਨਾਮ ਪਿੱਛੇ ਮੇਰਾ ਗੋਤ ਹੀ ਚੱਲੇ, Manpreet Brar.
ਹੂੰ। ਫਿਰ ਤਾਂ ਹੀ ਤਾਂ ਮੈਂ ishu ਚਾਹਰ ਲਾਇਆ, ਜਿਵੇਂ ਗੁਰਨਾਮ ਨੇ ਭੁੱਲਰ ਲਾਇਆ,
ਹਾਂ।
ਜਿਵੇਂ ਬੱਬੂ ਨੇ ਮਾਨ ਲਾਇਆ ਐ ਇਹ।
ਹੂੰ। ਕਿਸੇ ਨੇ ਨਾ ਸਿੰਘ ਕੌਰ ਲਾਇਆ ਹੀ ਨਹੀਂ।
ਹਾਂ ਹਨਾ।
ਇਹ ਗੱਲ ਸੋਚਣ ਵਾਲੀ ਹੈ, ਤੁਸੀਂ ਵੀ ਸੋਚੋ ਵੀ ਸਿੰਘ ਕੌਰ ਕਿਸੇ ਨੇ ਕਿਉਂ ਨਹੀਂ ਲਾਇਆ ਪੰਜਾਬੀ ਇੰਡਸਟਰੀ ਵਾਲਿਆਂ ਨੇ।
ਹਰਭਜਨ ਨੇ ਮਾਨ ਲਾਇਆ
ਹਾਂ ਨਾ, ਹਰਭਜਨ ਸਿੰਘ ਮਾਨ ਐਂ ਕਿਉਂ ਨਹੀਂ ਲਾਇਆ ਉਹਨੇ?
ਹਨਾ।
ਹਾਂ।
ਤੇ ਤੂੰ ਐ ਲਾ ਲੈ ਵੀ।
ਅਮਰਿੰਦਰ ਗਿੱਲ, ਅਮਰਿੰਦਰ ਸਿੰਘ ਗਿੱਲ ਕਿਉਂ ਨਹੀਂ ਲਾਇਆ ਉਹਨੇ?
ਹਾਂ, ਇਹ ਐਂ ਸੋਚਣਗੇ ਵੀ ਚਾਂਗਾਂ ਜੀਆਂ ਕੀ ਵੱਜੀ ਜਾਂਦੀਆਂ।
ਇਹ ਸੀਨ ਚੱਲੀ ਜਾਂਦਾ ਅੰਦਰ।
ਤੇ ਹੋਰ ਆ
ਤੂੰ ਦੇਖ ਤਾਂ ਸਹੀ।
ਜਾ ਬਸ ਆਪਦੇ ਪਿੰਡ ਦੇ ਨਾਲ ਆਉਂਦੇ ਆ।
ਨਹੀਂ, ਜੇ ਨੀਰੂ ਬਾਜਵਾ ਨੇ ਐ ਲਾਉਣਾ ਹੋਵੇ, ਨੀਰੂ ਕੌਰ ਬਾਜਵਾ।
ਨੀਰੂ ਕੌਰ ਬਾਜਵਾ ਹਨਾ ਨਾ, ਉਹ ਆ ਜਾਂ ਪਿੰਡ ਦੇ ਨਾਲ, ਜਿਵੇਂ ਪਵਿੱਤਰ ਨੇ ਲਸੋਈ ਆਪਦੇ ਪਿੰਡ ਦਾ ਨਾਮ ਲਾਇਆ।
ਹਾਂ, ਪਵਿੱਤਰ ਲਸੋਈ।
ਪਵਿੱਤਰ ਨੇ ਲਸੋਈ ਲਾਇਆ।
ਤੇ ਲੈ ਆਰਟਿਸਟ ਦੀ ਐਂਟਰੀ ਲੈਣੀ ਆ, ਮੈਂ ਗੇਟ 'ਚ ਤਾਂ ਹੀ ਬੈਠੀ ਆ। ਦੁਬਾਰਾ ਦੁਬਾਰਾ ਦੁਬਾਰਾ। ਹਾਂ ਹਾਂ ਹਾਂ, ਆ ਜਾ ਆ ਜਾ ਆ ਜਾ। ਹਾਂ, ਯੈਸ।
ਹੋਰ ਬਾਈ ਇਸ਼ੂ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ ਬ੍ਰਦਰ ਜੀ। ਜਮਾ ਨਜ਼ਾਰੇ ਤੇਰਾ ਬਸ ਮੁੱਖ ਦੇਖ।
Welcome welcome ਗੁਰੂ ਬਾਈ ਜੀ, welcome.
ਅੱਛਾ, ਮੇਰਾ ਵਲੌਗ ਸ਼ੂਟ ਹੋ ਰਿਹਾ ਹੈ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਲਾਲ ਸਰ ਆ ਗਏ, ਗੁਰਲਾਲ ਸਰ।
ਤੇ ਇਧਰੋਂ ਮੈਂ ਨੀਂਦ ਨਹੀਂ, ਮੈਨੂੰ ਪਤਾ ਧੁੱਪ ਚ ਮੈਂ ਥੋੜਾ ਸ਼ੈਡੋ ਪੈ ਜਾਂਦੀ ਬਲੈਕ।
ਨਹੀਂ ਨਹੀਂ, ਤੂੰ ਬਹੁਤ ਸੋਹਣਾ ਆ ਰਿਹਾ, ਕਿਉਂਕਿ ਤੈਨੂੰ ਪਤਾ ਤੂੰ ਆਲਰੇਡੀ ਮੇਰੇ ਫੋਨ 'ਚ ਹਮੇਸ਼ਾ ਹੀ ਸੋਹਣਾ ਹੁੰਦਾ।
ਗੁਰਲਾਲ ਸਰ ਆ ਗਏ।
ਤੇ ਹੋਰ ਵੀ ਦੋਸਤੋ, ਸਾਰੇ ਠੀਕ ਠਾਕ ਹੋ? ਲੋਟ ਹੋ? ਖੈਰ ਸੁੱਖ ਰਾਜੀ, ਬਾਲ ਬੱਚਾ ਲੋਟ?
ਵੈਸੇ ਤਾਂ ਇਹ ਪ੍ਰੋਫੈਸਰ ਹੈ ਤੇ ਪਰ ਇਹਦੇ ਲੱਛਣ
ਸਾਡੇ ਨਾਲ ਰਹਿ ਕੇ ਟਪੋਰੀ ਬਣਿਆ ਪਿਆ।
ਕਹਿੰਦੇ ਹੁਣ ਤਾਂ ਮੈਂ ਟੀਚਰ ਆ, ਪਰ ਜਿਹੜਾ ਕੀੜਾ ਨਾ ਉਹ ਅੰਦਰ ਹੀ ਆ ਬਸ, ਵੀ ਕਮੇਟੀ ਵਾਲਾ ਉਹ ਚੱਲੀ ਜਾਂਦਾ 24 ਘੰਟੇ। ਤੇ ਬਾਬਾ ਨਾਨਕ ਸੁੱਖ ਰੱਖੇ ਬਾਈ ਸਾਰਿਆਂ ਨੂੰ, ਤਰੱਕੀ ਬਖਸ਼ੇ। ਉਹ ਨਹੀਂ ਉਹਨਾਂ ਦਾ ਇੱਕ ਮੁੱਖ ਮੰਤਰੀ, ਬਾਬਾ ਭਲਾ ਕਰੇ, ਉਹਦੇ ਲਈ ਨਕਲ ਕਰਨੀ
ਹਾਂ ਜੀ, ਹਾਂ ਜੀ, ਹੈਗਾ।
ਚੱਲ ਹੁਣ ਤੂੰ ਅੰਦਰ ਵੱਧ ਸਕਦਾ, ਮੈਂ ਤੇਰੀ ਐਂਟਰੀ ਲੈ ਲਈ।
ਠੀਕ ਹੈ, ਮੇਰੀ ਜੇ ਭੜ ਗਈ ਤੇ ਇੱਥੇ ਕੀ ਕਰੀਏ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮਨਪ੍ਰੀਤ ਦੇ ਨਿਊ ਵਲੌਗ ਤੇ ਸਵਾਗਤ ਹੈ। So thank you so much Manpreet, ਤੁਸੀਂ ਮੈਨੂੰ ਆਪਣੇ ਨਿਊ ਵਲੌਗ ਦੇ ਵਿੱਚ ਲੈ ਕੇ ਆ ਰਹੇ ਹੋਗੇ।
ਜਮਾਂ ਫਰੈਸ਼ ਫਰੈਸ਼ ਵਲੌਗ ਹੈ ਇਹ ਤਾਂ, ਫਰੈਸ਼ ਵਲੌਗ ਔਨ ਦਾ ਵੇ। ਹਾਂ।
ਅੱਛਾ, ਸੋ ਇਦਾਂ ਹੀ ਬਰਕਰਾਰ ਰੱਖਿਓ, ਉਹਦਾ ਪਿਆਰ ਸਤਿਕਾਰ ਬਣਾ ਕੇ ਰੱਖਿਓ।
ਸਾਨੂੰ ਪਤਾ ਵੀ ਕੁੜੀ ਨੇ 16 ਪ੍ਰੋ ਫੋਨ ਲੈ ਲਿਆ ਤੇ ਤੁਹਾਨੂੰ ਦਿਖਾ ਰਹੀ ਹੈ ਐਕਚੁਅਲੀ, ਇਹਨੂੰ ਵਧਾਈਆਂ ਦੇ ਦਿਓ ਬਈ।
ਤੇ ਬਟ ਮਨਪ੍ਰੀਤ ਕੋਲੇ ਤਾਂ ਤੁਹਾਨੂੰ ਸਾਨੂੰ ਪਤਾ ਹੀ ਹੈ 15 ਪ੍ਰੋ ਮੈਕਸ ਹੈਗਾ ਹਨਾ?
14 ਪ੍ਰੋ ਮੈਕਸ।
ਸੌਰੀ, 14 ਪ੍ਰੋ ਮੈਕਸ।
ਕਿਉਂਕਿ 15 ਪ੍ਰੋ ਮੈਕਸ ਆਪਾਂ ਵਰਤ ਕੇ ਦੇਖ ਲਿਆ।
ਤੁਸੀਂ ਦੇਖ ਸਕਦੇ ਹੋ ਮਨਪ੍ਰੀਤ ਭੈਣ ਦੀ ਸਾਦਗੀ ਦੇਖੋ ਤੁਸੀਂ, ਹੋਰ ਗੱਲਾਂ ਦੀ ਗੱਲਾਂ। ਹਾਂਜੀ, ਆਹਾ ਮਨਪ੍ਰੀਤ ਬਈ, ਹੋਰ ਗੱਲਾਂ ਦੀ ਗੱਲਾਂ, ਮੈਂ ਸੱਚੀ ਮੈਨੂੰ ਤੁਹਾਡੀ ਸਮਾਈਲ ਬੜੀ ਸੋਹਣੀ ਲੱਗਦੀ ਹੈ, ਸੋਹਣ ਨਾ, ਮਜ਼ਾਕ ਨਹੀਂ, ਇੱਕ ਮਤਲਬ ਕਿ ਤੁਹਾਡੇ ਨਾ ਪਤਾ ਨਹੀਂ ਕਿਉਂ ਰੱਬ ਨੇ ਬਣਾਵਟ ਵਧੀਆ ਕੀਤੀ ਹੈ, ਸਾਦਗੀ ਹੈ ਸੀਰੀਅਸਲੀ।
ਦੰਦ ਹੀ ਲੈ ਲਾ ਮੇਰੇ।
ਇਹ ਇਕੱਲੀ ਮੈਂ ਨਹੀਂ ਕਹਿੰਦੀ, ਹੋਰ ਵੀ ਤੁਹਾਨੂੰ ਬਹੁਤ ਕਹਿੰਦੇ ਹੋਣਗੇ।
ਇੱਕ ਗੱਲ ਪਤਾ ਕੀ ਹੁੰਦੀ ਹੈ, ਬੰਦਾ ਆਪ ਜਿੰਨਾ ਮਰਜ਼ੀ ਸੋਹਣਾ ਹੋਵੇ, ਉਹਨੂੰ ਆਪਦੇ ਆਪ ਨੂੰ ਆਪ ਨਹੀਂ ਸੋਹਣਾ ਲੱਗਦਾ ਹੁੰਦਾ, ਉਹਨੂੰ ਅਗਲਾ ਬੰਦਾ ਹੀ ਸੋਹਣਾ ਲੱਗਦਾ। ਹੁਣ ਮੈਂ 20 ਵਾਰੀ ਕਹਿ ਦਿੰਦੀ ਆ, ਯਾਰ ਮੈਂ ਜਮਾਂ ਹੀ ਨਹੀਂ ਸੋਹਣੀ, ਫਲਾਨੀ ਕੁੜੀ ਕਿੰਨੀ ਸੋਹਣੀ।
ਨਾ ਬਈ ਨਾ, ਭੁਲੇਖਾ ਤਾਂ ਫਿਰ।
ਹਾਂ, ਤੈਨੂੰ ਇਹ ਭੁਲੇਖਾ ਵੀ ਤੈਨੂੰ ਮੈਂ ਵਧੀਆ ਲੱਗਦੀ ਆ, ਮੈਨੂੰ ਅਸਲ 'ਚ ਤੂੰ ਵਧੀਆ ਲੱਗਦੀ।
ਨਾ, ਸੌਂ ਲੱਗੇ ਬਸ। ਮੈਡਮ ਜੀ, ਕੁਲਦੀਪ ਮੈਡਮ, ਇੱਕ ਆ ਤਾਂ ਮਾੜਾ ਜਿਹਾ ਬੰਦ ਕਰਿਓ ਆਹ। ਤੇ ਸੱਚੀ ਸੱਚੀ ਦੱਸੋ, ਦਿਲੋਂ ਦੱਸੋ, ਮਨਪ੍ਰੀਤ ਦੀ ਲੁੱਕ ਸੋਹਣੀ ਆ ਕਿ ਨਹੀਂ ਹੈਗੀ? ਮਤਲਬ ਕਿ ਜੈਨੂਅਨ ਆ ਨਾ, ਸਾਦਗੀ ਆ ਨਾ ਇਹਦੇ 'ਚ?
ਕਰਕੇ ਚੱਲੀ ਜਾਂਦੀ ਹੈ।
ਤੇ ਮੈਂ
ਇੱਕ ਤਾਂ ਇਹ ਪੰਪ ਸੱਤ ਅਸਮਾਨਾਂ ਤੇ ਭੇਜ ਦਿੰਦਾ।
ਤੂੰ ਤਾਂ ਹੈਗੀ ਵਧੀਆ।
ਯਕੀਨ ਸੌਂ ਲੱਗੇ ਬਸ।
ਲਿਆ।
ਲੈ ਬਈ, ਮੇਰੀ ਗੱਲ ਸੁਣੋ, ਚਲੋ ਮਨਪ੍ਰੀਤ ਨੂੰ ਨੀ ਲੱਗਦਾ, ਸੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਤੁਹਾਡਾ ਸੀਨ।
ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮਨਪ੍ਰੀਤ ਦੀ ਲੁੱਕ ਤੁਹਾਨੂੰ ਕਿਵੇਂ ਲੱਗਦੀ, ਠੀਕ?
ਆ ਬੁੜੀ ਕੋਲ ਅਫਸੋਸ ਕਰ ਰਹੀ।
ਇੱਕ ਚੰਦਰੀ ਦਾ ਕੱਦ ਛੋਟਾ, ਇੱਕ ਤੋਂ ਵਾਲ ਲੰਮੇ ਲੰਮੇ। ਵਾਹ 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 ਵਾਹ।
ਅੰਦਰ ਲੈ ਕੇ ਜਾ ਰਹੇ।
ਆਏ ਹਾਏ, ਆ ਮੁੰਡਾ ਹੈ ਟਕਹਿਰ ਹੀ ਢਾਉਂਦਾ, ਕਹਿੰਦੇ ਗਲੋ ਤਾਂ ਇਹਦੇ ਚਮ ਚਮ ਕਰਦਾ ਗੱਲਾਂ ਤੇ।
ਗਲੋ ਤਾਂ ਆਤੀ ਆ ਨੈਚੁਰਲ ਗਲੋ, ਕੁਛ ਲਾਉਣ ਦੀ ਲੋੜ ਨਹੀਂ। ਦੇਖੋ ਸੂਟ ਨਾਲ ਰੰਗ ਮਿਲਿਆ ਹੋਇਆ।
ਇਹਦਾ ਝਾਵਾਂ ਮਾਰਦੀ ਹੈ ਮੂੰਹ ਤੇ।
ਆਏ ਨਹੀਂ ਮੈਡਮ, ਮਜ਼ਾਕ ਨਹੀਂ ਬਾਲੀ ਸੋਹਣਾ।
ਸੱਚੀ ਨਹੀਂ ਕੁਛ ਲਾਇਆ। ਸੱਚੀ ਨਹਾ ਕੇ ਵੀ ਨਹੀਂ ਆਈ ਅੱਜ ਤਾਂ ਮੈਂ।
ਤਾਰੀ ਆਓ ਵਲੌਗ 'ਚ ਹੀ ਸੱਚ ਬੋਲ ਗਈ, ਪਹਿਲਾ ਬੰਦਾ ਇਹ ਜਿਹੜਾ ਵਲੌਗ 'ਚ ਸੱਚ ਬੋਲ ਗਿਆ। ਹਾਂ, ਕੀ ਕਰਦਾ ਹੈ?
ਕਿਵੇਂ ਬੁੜੀਏ, ਕੀ ਦੇਖਦੀ ਐ?
ਬਾਨੋ।
ਹੈ ਚੋਰੀ ਚੋਰੀ ਵੀ ਤਾਂ ਨਹੀਂ ਆਸ਼ਕੀ ਕਰੀ ਜਾਂਦੀ?
ਬਾਨੋ। ਉਹ ਕਰਦੀ ਆ।
ਹੈ ਕਿਤੇ ਬੁੜੇ ਨਾਲ ਲੱਗ ਰਹੇ ਹੋ ਕਿਸੇ ਨਾਲ ਹੋਰ?
ਆਏਂ ਨੀ ਬੋਲੀਦਾ ਹੁੰਦਾ, ਆਪਣੇ ਵਲੌਗ ਵਾਲਿਆਂ ਨੇ ਉਹਦੀ ਕਹਿ ਦੇਣਾ ਤੁਹਾਨੂੰ ਸੈਂਸ ਨਹੀਂ ਹੈਗੀ ਵੱਡਿਆਂ ਨਾਲ ਕਿਵੇਂ ਗੱਲ ਕਰੀ।
ਬੇਬੇ ਵਰਗਾ ਵੱਡੇ ਛੋਟੇ ਹਨਾ। ਰੌਲਾ ਪੈ ਗਿਆ, ਗਾਲਾਂ ਮਿਲ ਗਈਆਂ ਹੁਣ।
ਬੋਲੀ ਜਾਣਾ, ਬੋਲੀ ਜਾਣਾ। ਆਏ ਬਸ। ਬੇਬੇ ਕੀ ਦੇਖਦੀ ਆ?
ਬਲੌਗ ਓ ਬਾਨੋ।
ਬੇਬੇ ਮੇਰੀ ਵੀਡੀਓ ਦੇਖੀ ਜਾਂਦੀ ਬਾਨੋ ਗੱਡੀਆਂ ਵਾਲੀ।
ਹਾਂ, ਜੈਬ ਦਾ ਫੋਨ ਆ ਗਿਆ, ਖੜ ਜਾ।
ਚੁਗਲੀਆਂ ਚੁਗਲੀਆਂ। ਦੋ ਕੁ ਜਾਣੇ ਇੱਧਰ ਸੀਨ ਕਰਨ ਲੱਗੇ ਆ, ਦੋ ਕੁ ਜਾਣੇ ਇੱਧਰ ਸੀਨ ਕਰਨ ਲੱਗੇ ਆ। ਕਹਿੰਦੇ ਸੀਨੋ ਸੀਨ ਹੋਇਆ ਪਿਆ ਕੰਮ। ਚਲੋ ਬਈ ਉਧਰ ਹੁਣ ਉਹ ਆਪਦੇ ਸੀਨ ਕੱਢੀ ਜਾਂਦੇ, ਆਪਾਂ ਚੱਲੇ ਆਪਦੇ ਸੀਨ ਕੱਢਣ। ਤੇ ਆ ਮੇਰੀ ਅੱਜ ਜਿਹੜੀ ਲੁੱਕ ਆ ਥੋੜੀ ਜਿਹੀ ਅਸੀਂ ਗਰੀਬ ਘਰ ਦੀ ਦਿਖਾਉਣੀ ਸੀ, ਤਾਂ ਕਰਕੇ ਮੈਂ ਆ ਗਰੀਬਣੀ ਜੀ ਬਣ ਰਹੀ ਆ।
ਇਹ ਬੰਦਾ ਵੈਸੇ ਹੀ ਗਰੀਬ ਹੈ ਜਿਹੜਾ ਨਾਲ।
ਇੱਕ ਤਾਂ ਬੰਦਾ ਊਂ ਗਰੀਬ ਹੁੰਦਾ।
ਕੀ ਕੀ ਕਹਿੰਦੇ ਨੇ ਮਨਪ੍ਰੀਤ?
ਅਸੀਂ ਨਾ ਚਲੋ ਤੁਹਾਨੂੰ ਹਾਸੇ ਵਾਲੀ ਗੱਲ ਦੱਸਦੇ ਹਾਂ ਆਪਾਂ। ਤੇ ਅਸੀਂ ਪਹਿਲੀ ਵਾਰੀ ਮੰਨ ਲੈ ਦਰਸ਼ਨ ਬਾਈ ਦਾ ਪਹਿਲਾਂ ਤਾਂ ਆਪਦਾ ਚੈਨਲ ਹੈ ਦੇਸੀ ਮਸਤੀ ਫਿਲਮਜ਼, ਵਧੀਆ ਕਨਸੈਪਟ ਪਾਉਂਦਾ ਇਹ ਵੀਡੀਓ ਦੇ। ਇਹਨਾਂ ਦੀ ਹੁਣ ਵਾਇਰਲ ਵੀਡੀਓ ਇਸ ਟਾਈਮ ਦੀ ਚੱਲ ਰਹੀ ਹੈ ਇੱਕੋ ਪਿੰਡ ਪੀਕੇ ਸਹੁਰੇ, ਉਹ ਜ਼ਰੂਰ ਦੇਖਿਓ ਪਹਿਲਾਂ ਤਾਂ ਤੁਸੀਂ ਹਨਾ ਸਾਰੇ ਜਾਣੇ। ਤੇ ਦੂਜੀ ਗੱਲ, ਜਦੋਂ ਮੈਂ ਇਹਨਾਂ ਨੂੰ ਨਾ ਪਹਿਲੀ ਵਾਰੀ ਸ਼ੂਟ ਤੇ ਆਈ ਤੇ
ਗੱਲ ਐਵੇਂ ਸੀ ਵੀ ਮਨਪ੍ਰੀਤ ਬਾਈ ਨਾ ਵੀ ਮੇਰਾ ਨਾਮ ਸੁਣਿਆ ਸੀ ਇਹਨਾਂ ਨੇ, ਇੱਧਰ ਉੱਧਰ ਮੈਨੂੰ ਜਾਣਦੇ ਨਹੀਂ ਸੀ ਵੀ ਦਰਸ਼ਨ ਹੈ ਕੌਣ ਹੈ।
ਹਾਂ, ਵੀ ਇਹ ਰਾਣੀ ਆਂਟੀ ਵਰਗੇ ਐਂ ਕਹਿੰਦੇ ਹੁੰਦੇ ਸੀ ਵੀ ਵਿਚਾਰਾ ਦਰਸ਼ਨ ਨਾ ਗਰੀਬ ਜਿਹਾ, ਉਹਦੇ ਨਾਲ ਫਲਾਨਾ ਵੀ ਐਂ ਕਰ ਗਿਆ, ਵੀ ਫਲਾਨੇ ਨੇ ਵੀ ਉਹਨੂੰ ਧੋਖਾ ਦੇਤਾ ਹਨਾ, ਵੀ ਫਲਾਨਾ ਉਹਦਾ ਵਿਚਾਲੇ ਕੰਮ ਛੱਡ ਗਿਆ। ਤੇ ਮੈਂ ਕਿਹਾ ਕਰਾਂ ਵੀ ਮੈਂ ਕਿਹਾ ਚਲ ਕੋਈ ਨਾ ਮੈਂ ਕਰਾ ਦੂੰਗੀ ਕੰਮ ਹਨਾ, ਵੀ ਜੇ ਉਹਦੀ ਸੀਰੀਜ਼ ਵਿੱਚ ਕੋਈ ਛੱਡ ਗਈ ਕੁੜੀ ਵੀ ਚੱਲ ਮੈਂ ਕਰਾ ਦਿੰਨੀ ਆ। ਬਈ ਮੇਰਾ ਚੱਲ ਇਹਦੇ ਨਾਲ ਕੰਟੈਕਟ ਹੋਇਆ ਵਿਚਾਰੇ ਨਾਲ ਹਨਾ। ਤੇ ਇਹਨੂੰ ਜਦੋਂ ਮੈਂ ਵੇਖਿਆ ਨਾ, ਮੈਂ ਕਿਹਾ ਇੱਕ ਤਾਂ ਬੰਦਾ ਊਂ ਗਰੀਬ ਹੁੰਦਾ ਹਨਾ, ਵੀ ਚੱਲ ਵੀ ਪੈਸੇ ਪੱਖੋਂ ਵਾਕਈ ਗਰੀਬ ਹੁੰਦਾ, ਵੀ ਇਹ ਵਿਚਾਰਾ ਸ਼ਕਲੋਂ ਵੀ ਗਰੀਬ ਹੀ ਆ।
ਇਹਦੀ ਸ਼ਕਲ ਵੀ ਹੁਣ ਤਾਂ ਥੋੜੀ ਜਿਹੀ ਇਹਦੇ ਮੂੰਹ ਤੇ ਰੋਈ ਆ ਗਈ ਵੀ ਇਹਦਾ ਚੈਨਲ ਵਧੀਆ ਚੱਲ ਰਿਹਾ, ਚਲੋ ਇਨਕਮ ਸੋਰਸ ਹਨਾ, ਬੰਦੇ ਨੂੰ ਆਈ ਹੁੰਦਾ ਵੀ ਸਾਡੀ ਇਨਕਮ ਸੋਰਸ ਵਧੀਆ ਹੋਵੇ। ਤੇ ਹੁਣ ਤਾਂ ਚਲੋ ਚੈਨਲ ਵਧੀਆ ਰੱਬ ਦੀ ਕਿਰਪਾ ਨਾਲ ਇਹਦਾ ਸੋਹਣਾ ਚੱਲ ਪਿਆ ਵਿਚਾਰੇ ਦਾ।
ਹਾਂ, ਤੁਹਾਡੇ ਸਾਰਿਆਂ ਦਾ ਦੁਆਵਾਂ ਨਾਲ ਜੀ।
ਉਦੋਂ ਜਮਾਂ ਹੀ ਨਹੀਂ ਚੱਲਦਾ ਸੀਗਾ ਤੇ ਮੈਂ ਬੜਾ ਹੱਸਿਆ ਕਰਾਂ ਇਹਦਾ ਮੂੰਹ ਦੇਖ ਕੇ। ਮੈਂ ਕਿਹਾ ਇੱਕ ਬੰਦਾ ਊਂ ਗਰੀਬ ਹੁੰਦਾ, ਇਹ ਵੇਖਣ 'ਚ ਵੀ ਗਰੀਬ ਹੀ ਆ, ਚੰਦਰੇ ਤੇ ਊਂ ਹੀ ਤਰਸ ਵਾਲਾ ਹੁੰਦਾ। ਤੇ ਹੁਣ ਫਿਰ ਮੈਂ ਇਹਨੂੰ ਸੁਜੈਸ਼ਨ ਦਿੱਤੀ ਸੀ ਵੀ ਤੇਰਾ ਚੈਨਲ ਵਧੀਆ ਚੱਲ ਪਿਆ, ਤੂੰ ਥੋੜਾ ਜਿਹਾ ਬਣ ਥਣ ਕੇ ਰਿਹਾ ਕਰ। ਹੁਣ ਇਹ ਵਧੀਆ ਬਣ ਥਣ ਕੇ ਰਹਿੰਦਾ ਐਨ।
ਬਾਈ ਬਾਕੀ ਮਨਪ੍ਰੀਤ ਬਹੁਤ ਘੈਂਟ ਕੁੜੀ ਹੈ, ਮੈਨੂੰ ਮਾੜੇ ਦਿਨਾਂ 'ਚ ਬਹੁਤ ਸਪੋਰਟ ਕੀਤੀ ਹੈ ਤੇ ਵਾਹਿਗੁਰੂ ਇਹਨਾਂ ਨੂੰ ਤਰੱਕੀ ਬਖਸ਼ੇ। ਵੈਸੇ ਤਾਂ ਹੁਣ ਵੀ ਬਹੁਤ ਤਰੱਕੀਆਂ 'ਚ ਨੇ, ਪਰ ਆਪਾਂ ਜਲਦੀ ਚਾਹੁੰਦੇ ਆ ਵੀ ਇਹ ਜਲਦੀ ਤੋਂ ਜਲਦੀ ਪੰਜਾਬੀ ਫਿਲਮ ਦੇ ਵਿੱਚ ਵੀ ਹੁਣ ਵੱਡੇ ਵੱਡੇ ਗਾਣਿਆਂ 'ਚ ਤਾਂ ਅੱਜ ਕੱਲ੍ਹ ਇਸ਼ਾਰੇ ਨੇਗੇ।
ਆਏ ਹਾਏ ਹਾਏ ਆਏ ਹਾਏ ਹਾਏ ਹਾਏ। ਤੇ ਚਲੋ ਕੋਈ ਨਾ, ਆਪਾਂ ਦਿਖਾਉਂਦੇ ਆ ਤੁਹਾਨੂੰ ਹੁਣ ਜਿੱਥੇ ਆਪਣੇ ਸੀਨ ਨੇ। ਆ ਚਾਰ ਕਟੋਟਰੂ ਇੱਧਰ ਬੈਠੇ ਹੁਣ ਵਿਚਾਰੇ ਸੀਨ ਕਰਨ ਵਾਲੇ।
ਆ ਸੀ ਕੁਲਦੀਪ ਦੋਸਾਂਝ।
ਆ ਇਹ ਆ ਕੌਣ ਹੈ? ਸਤਿ ਸ਼੍ਰੀ ਅਕਾਲ। ਇਹ ਕਹਿੰਦੇ ਆਉਣ ਵਾਲੇ
ਹੋਰ ਜੀ ਬਿੱਲਾ ਸਿੰਘ
ਸੀਨ
ਆਰਟਿਸਟ ਨੇ ਸਾਡੇ ਆਉਣ
ਪੰਗੂ।
ਕੁਲਦੀਪ ਆ ਸੀ ਲੈ ਦੋਸਾਂਝ।
ਵਾਲੇ। ਕਿਵੇਂ ਹੋ?
ਹੈਲੋ,
ਵਧੀਆ ਵਧੀਆ, ਤੂੰ ਦੱਸ। ਵਧੀਆ। ਗੁਰੂ ਕਿਹਦਾ ਫੋਨ ਆਇਆ ਸੀ ਹੁਣ ਤੈਨੂੰ?
ਇਹ ਡਰ ਜਾਂਦਾ।
ਇਹ ਐ ਸੀ ਕੰਪਨੀ ਵਾਲਿਆਂ ਦਾ, ਮੈਡਮ ਬੋਲਦੀ ਹੈ। ਤੁਸੀਂ ਇਹ ਸੋਚੋ ਯਾਰ ਵੀ ਜਿਹੜਾ ਕੰਪਨੀ ਵਾਲਿਆਂ ਦਾ ਫੋਨ ਹੁੰਦਾ, ਸਰ ਹਮ ਆਪਕੀ ਸੇਵਾ ਮੇਂ ਕਿਆ ਕਰ ਸਕਤੇ ਹੈ। ਇਹ ਵੀ ਮੇਰੇ ਸਾਲੇ ਦੇ ਬੰਦਾ ਕਾਹਤੋਂ ਨਹੀਂ ਲਾਉਂਦੇ ਵੀ ਕੋਈ ਬੰਦਾ ਬੋਲੇ ਵੀ ਹਾਂ ਦੱਸੋ। ਇਹਨਾਂ ਨੂੰ ਕੋਈ ਪਸੰਦ ਹੀ ਨਹੀਂ ਕਰਦਾ ਸੁਣਨਾ। ਅਗਲਾ ਕਹਿੰਦਾ ਸੋਹਣੀ ਜੀ ਮੈਡਮ ਹੈ ਵੀ ਸੋਹਣੀ ਜੀ ਆਵਾਜ਼ ਵਾਲੀ, ਇਹਨਾਂ ਨੂੰ ਜ਼ਰੂਰ ਸੁਣਨਗੇ ਕੰਪਨੀ ਵਾਲੇ ਵੀ, ਤਾਂ ਇਹ ਮਾਇਆ ਜਾਲ ਪਾਉਂਦੇ ਨੇ। ਬਾਬਿਓ ਕਿਸੇ ਦੇ ਗੱਲਾਂ 'ਚ ਨਾ ਆਇਆ ਕਰੋ, ਆਵਾਜ਼ ਹੀ ਸੋਹਣੀ ਹੁੰਦੀ ਹੈ, ਬੂਥਾ ਮੈਨੂੰ ਲੱਗਦਾ ਅਗਲੀ ਦਾ ਮੈਂ ਇਸ ਵਰਗਾ ਹੋਵੇ, ਠੀਕ ਹੈ।
ਆਏ ਨਹੀਂ ਪਤਾ।
ਇਸ ਲਈ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ।
ਨਹੀਂ, ਨਹੀਂ ਵੀ ਮੈਂ ਇੱਧਰ ਬਈ ਇੱਕ ਗੱਲ ਦੱਸਿਓ, ਜਦੋਂ ਗੱਲ ਮੱਝ ਦੀ ਆਈ, ਸੌਰੀ ਇਹਨੇ ਹੋਰ ਭਾਸ਼ਾ ਵਰਤੀ ਹੈ ਮੇਰੇ ਵੀਰ ਨੇ, ਵੀ ਤੁਸੀਂ ਉਧਰ ਨੂੰ ਕੈਮਰਾ ਕਿਉਂ ਕੀਤਾ ਸੀ?
ਹੈਂ
ਤੁਸੀਂ ਦੱਸੋ ਬਰਾੜ ਸਾਹਿਬ।
ਹਾਂ, ਇਹ ਵੀ ਲੌਜਿਕ ਹੈ। ਜਦੋਂ ਬਾਈ ਮੈਂ ਇਸ ਦੀ
ਓ ਮੈਂ ਤਾਂ ਆਂਟੀ ਦਾ ਹੱਸਣਾ ਹੱਸਣਾ ਕੈਦ
ਨਾ
ਸੌਰੀ ਆਂਟੀ, ਅਸੀਂ
ਕੀਤਾ ਸੀ।
ਨਾ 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 ਲੌਜਿਕ ਹੈ ਗੱਲ 'ਚ।
ਦੇਖੋ ਸਾਡੇ ਵੱਲ ਉਧਰ ਮੂੰਹ ਕਰੇ, ਕੈਮਰਾ ਕਰੇ ਆਂਟੀ, ਸਾਡੇ ਵੱਲ ਨਾ ਦੇਖੋ, ਐਵੇਂ ਸੱਚ ਤਾਂ ਜਾਣੀ ਕਿ ਪੁੱਛਿਆ ਵੀ ਇਹ ਕੁੜੀ ਦੇ ਮਨ 'ਚ ਨਾ ਕੋਈ ਗਲਤ ਗੱਲ ਆਈ ਹੈ।
ਕੁੜੀ ਦੇ ਮਨ ਚ ਕੁਛ ਨਹੀਂ, ਪਰ ਤੁਸੀਂ ਜਿਹੜੇ ਲੰਡੇ ਬਾਂਦਰ ਹੋ ਨਾ, ਤੁਸੀਂ ਆਪਦਾ ਬਾਂਦਰ ਲੰਡਾ ਕਰਾ ਕੇ ਰਮੋਗੇ ਮੈਥੋਂ।
ਨਾ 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 ਨਾ,
ਮੈਂ ਤਾਂ ਵੈਸੇ ਉਹਨੂੰ ਵਲੌਗ 'ਚ ਕੈਦ ਕੀਤਾ ਸੀ ਆਂਟੀ ਨੂੰ।
ਅਸੀਂ ਤਾਂ ਸੁਰਲੀ ਮਾਰੀ ਹੈ ਕੰਪਨੀ ਵਾਲੇ ਦੀ ਵੀ ਇਹ ਮਾਇਆ ਜਾਲ ਪਾ ਕੇ ਅਗਲੇ ਨੂੰ ਫਸਾਉਂਦੇ ਨੇ ਵੀ ਸਾਡਾ ਕੋਈ ਰਿਚਾਰਜ ਕਰਵਾ ਲੇ, ਕੋਈ ਟੂਨ ਲਵਾ ਲੇ, ਜਦੋਂ ਅਸੀਂ ਲਵਾਉਣੀ ਹੀ ਨਹੀਂ ਯਾਰ।
ਕੋਈ ਨਹੀਂ, ਕੋਈ ਨਹੀਂ, ਕਰ ਚੱਲ।
ਇੱਧਰ ਗੁਰੂ ਵਰਗਾ ਗਾਲਾਂ ਦੇ ਕੇ ਫੋਨ ਕੱਟ ਦਿੰਦਾ।
ਓਏ ਹੋਰ ਮੈਂ ਕਿਹਾ ਤੈਨੂੰ ਮਾਰੂ ਘਸਾੜ ਤੇ, ਉਹਦੀ ਫੋਨ ਕੱਟ ਗਈ ਨਾਲੇ, ਕਹਿੰਦੀ ਸੌਰੀ ਸਰ। ਹੁਣ ਲਾਈ ਫੋਨ ਤੂੰ।
ਸਿੰਮੂ ਕਿਉਂ ਲੱਗਦਾ ਜੀ?
ਲਾ ਲੈ। ਹੋਰ ਦੀਦੀ ਚੱਲ ਫਿਰ ਲਾ ਲੈ, ਭੱਜ ਕੇ ਲਾਇਆ।
ਹੈ ਆਂਟੀ, ਵੈਸੇ ਇੱਕ ਗੱਲ ਹੈ, ਕਈਆਂ ਨੂੰ ਮੰਨ ਲਓ ਘਰੇ ਬੈਠਿਆਂ ਨੂੰ, ਕਈ ਬੰਦੇ ਆ, ਬੁੜੀਆਂ ਏ, ਕੁੜੀਆਂ ਏ, ਚਲ ਕੁੜੀਆਂ ਨੇ ਤਾਂ ਵਿਚਾਰੀਆਂ ਨੇ ਕੀ ਲੈਣਾ ਹਨਾ। ਕੁਛ ਕੁ ਬੁੜੀਆਂ ਜਿਹੜੀਆਂ ਨਗੋਚਣਾ ਹੁੰਦੀਆਂ ਜਾਂ ਬੰਦੇ ਹੁੰਦੇ ਆ ਨਾ, ਉਹਨਾਂ ਦੇ ਮਾਈਂਡ 'ਚ ਇਹ ਹੁੰਦਾ ਵੀ ਸ਼ਾਇਦ ਫਲਾਨੇ ਦੀ ਕੁੜੀ ਆਹ ਕੰਮ ਕਰਦੀ ਫਿਰਦੀ ਵੀ ਉੱਥੇ ਉਹੀ ਫਿਰਦੀਆਂ ਨੇ ਹਨਾ।
ਹਾਂ ਹਾਂ
ਉਹਨਾਂ ਨੂੰ ਐਂ ਲੱਗਦਾ ਵੀ ਪਤਾ ਨਹੀਂ ਕਿੱਥੇ ਜਾਂਦੀਆਂ, ਕੀ ਕਰਦੀਆਂ ਵੀ ਕੀ ਨਹੀਂ ਕਰਦੀਆਂ। ਤੇ ਅਸਲ 'ਚ ਆ ਵਲੌਗ 'ਚ ਰਿਐਲਿਟੀ ਆ ਹਨਾ। ਆਪਾਂ ਦੇਖ ਲਾ ਇੱਕ ਫੈਮਿਲੀ ਵਾਂਗੂ ਰਹਿ ਰਹੇ ਆ, ਆਪਾਂ ਪੰਜ ਜਣੇ ਆ ਸਿਰਫ ਇੱਧਰ shoot ਕਰਨ ਵਾਲੇ ਹਨਾ।
ਪੰਜਾਂ ਜਾਣਿਆਂ ਨਾਲ ਸਟੋਰੀ ਨਿਕਲ ਜਾਂਦੀ ਆ। ਘਰਾਂ ਦੇ ਵਿੱਚ ਘਰ ਹੁੰਦੇ ਆ ਜਿੱਥੇ ਆਪਾਂ shoot ਕਰਦੇ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੁੰਦੀ। ਪਰ ਹਨਾ ਫਿਰ ਵੀ ਲੋਕਾਂ ਦੀ ਥਿੰਕਿੰਗ ਤਾਂ ਕਿਤੇ ਨਾ ਕਿਤੇ ਅੜਦੀ ਆ।
ਮੇਰੇ ਤੇ ਲਾ ਕੈਮਰਾ ਬਰਾੜ ਸਾਹਿਬ, ਇਹਨਾਂ ਲੋਕਾਂ ਵਾਸਤੇ ਮੇਰੇ ਲਈ ਇੱਕ ਬਹੁਤ ਹੀ ਸੋਹਣਾ ਜਵਾਬ ਹੈ, ਕਿਉਂਕਿ ਅਸੀਂ ਜਿਸ ਲੋਕੇਸ਼ਨ ਤੇ shoot ਕਰਦੇ ਆ ਨਾ, ਇਹ ਲਹਿਰੇ ਗਾਗੇ ਨਾ ਟ੍ਰੇਨ ਜਾਂਦੀ ਆ ਉਰੋਂ ਦੀ।
ਬੇਸ਼ੱਕ ਗੁਰੂ ਸੋਹਣਾ ਨਹੀਂ ਹੈਗਾ, ਗੱਲ ਹਮੇਸ਼ਾ ਸੋਹਣੀ ਕਰਦਾ।
ਹਾਂ, ਉਰੋਂ ਦੀ ਨਾ ਬਾਬਿਓ, ਉਹਨਾਂ ਲੋਕਾਂ ਵਾਸਤੇ ਗੱਲ ਹੈ ਜਿਹੜੇ ਨੈਗੇਟਿਵ ਸੋਚਦੇ ਨੇ ਜਾਂ ਨੈਗੇਟਿਵ ਕਮੈਂਟ ਕਰਦੇ ਨੇ, ਬੋਲਦੇ ਨੇ ਕੁਝ ਵੀ। ਵੀ ਅਸੀਂ ਦੱਸਣਾ ਚਾਹੁੰਦੇ ਹਾਂ, ਇੱਥੋਂ ਦੀ ਨਾ ਇੱਕ ਮਗਰਲੀ ਸਾਈਡ ਦੀ ਰੇਲਵੇ ਲਾਈਨ ਹੈ, ਉੱਥੋਂ ਦੀ ਗੱਡੀ ਲੰਘਦੀ ਹੈ ਹਰ 10-15 ਮਿੰਟਾਂ ਵਾਸਤੇ। ਉਹ ਲੋਕ ਇਕੱਠੇ ਹੋ ਕੇ ਉਰੇ ਆ ਜਾਣ, ਗੱਡੀ ਦੀ ਲਾਈਨ ਤੇ ਪੈਣ, ਮੇਰਾ ਸਾਲੇ ਦਾ ਮਰ ਜਾਓ ਤੁਸੀਂ, ਅਸੀਂ ਨਹੀਂ ਤੁਹਾਨੂੰ ਸੈਟੀਸਫੈਕਸ਼ਨ ਦੇ ਸਕਦੇ, ਨਾ ਅਸੀਂ ਸੈਟੀਸਫੈਕਸ਼ਨ ਕਰਨ ਵਾਸਤੇ ਦੁਨੀਆ ਤੇ ਕਿਸੇ ਨੂੰ ਆਏ ਆ। ਅਸੀਂ ਆਪਦੇ ਆਪ 'ਚ ਸਹੀ ਆ, ਸੰਤੁਸ਼ਟ ਆ, ਖੁਸ਼ ਆ, ਗੱਲ ਖਤਮ। ਅਸੀਂ ਤੁਹਾਡੇ ਬਾਅਦ ਤੁਸੀਂ ਤਾਂ ਬਾਬੇ ਨਾਨਕ ਤੋਂ ਨਹੀਂ ਖੁਸ਼ ਹੋ ਯਾਰ, ਤੁਹਾਡੇ ਵਰਗੇ ਲੋਕ ਸਾਡੇ ਤੋਂ ਕਿੱਥੋਂ ਹੋ ਜਾਓਗੇ?
ਓਏ ਓਏ, ਆਪਾਂ ਕੰਟਰੋਵਰਸੀ ਨਹੀਂ ਛੇੜਨੀ, ਆਪਾਂ ਤਾਂ ਇੱਕ ਇੱਕ
ਮੈਨੂੰ ਗੁੱਸਾ ਆਉਂਦਾ ਹੈ,
ਮੇਰੀ ਗੱਲ ਸੁਣੋ, ਉਧਰਲੀ ਲੋਕੇਸ਼ਨ ਤੇ ਖੜਿਆ ਖੜੇ ਬਈ, ਉਧਰਲੀ ਲੋਕੇਸ਼ਨ ਤੇ ਆਪਣੀ ਤਾਂ ਬੇਬੇ ਬੈਠੀ ਹੁੰਦੀ ਹੈਗੀ।
ਜਜ਼ਬਾਤਾਂ ਦੇ ਕਾਬੂ ਨਹੀਂ ਰਹਿੰਦਾ ਮੇਰੇ।
ਹਾਂ, ਨਹੀਂ ਨਹੀਂ, ਇਹ ਤਾਂ ਇੱਕ ਮੈਂ ਐਗਜ਼ਾਮਪਲ ਦੇ ਤੌਰ ਤੇ ਊਂ ਗੱਲ ਕੀਤੀ ਆ ਵੀ ਕੁਛ ਕੁ ਬੰਦੇ ਜਾਂ ਕੁਛ ਕੁ ਮੁੰਡੇ ਇਹ ਸੋਚਦੇ ਹੁੰਦੇ ਆ। ਹੁਣ ਮੰਨ ਲੈ ਚੱਲ ਕਿਤੇ ਵੀ ਆ, ਕੋਈ ਵੀ ਲਾ ਲਓ ਹਨਾ, ਮੇਰੇ ਕੋਈ ਵੀ ਹੋ ਸਕਦਾ, ਕੋਈ ਸਾਡੇ ਹੋ ਸਕਦਾ, ਬੰਦਾ ਇਹ ਤਾਂ ਸੋਚਦਾ ਹੀ ਹੋਊਗਾ ਵੀ ਇੰਨੀ ਵਾਟ ਜਾਂਦੀ ਆ ਯਾਰ ਘਰ ਬਾਰ ਛੱਡ ਕੇ, ਪਤਾ ਨਹੀਂ ਕੀ ਕਰਦੀ ਆ ਹਨਾ।
ਆਹ ਸੀਨ ਹੋ ਗਿਆ,
ਉਹੀ ਗੱਲ ਹੈ, ਨੈਗੇਟਿਵ ਲੋਕ ਬਹੁਤ ਨੇ।
ਹੂੰ।
ਮੈਨੂੰ ਕਿਸੇ ਨੇ, ਮੈਡਮ ਨੇ ਵੀ ਸਵਾਲ ਕੀਤਾ ਤੇ ਕਹਿੰਦੀ ਸਰ ਤੁਹਾਡੇ 'ਚ ਇਹ ਕੁਆਲਿਟੀ ਵਧੀਆ ਨਹੀਂ ਲੱਗੀ ਸੀ।
ਹੋ ਗਿਆ।
ਮੈਂ ਕਿਹਾ ਕੋਈ ਗੱਲ ਨਹੀਂ, ਉਰੋਂ ਦੀ ਟਰੱਕ ਲੰਘਦਾ, ਥੱਲੇ ਆ ਕੇ ਮਰ ਜਾ ਭਾਈ, ਮੈਂ ਤਾਂ ਐਵੇਂ ਰਹੂੰਗਾ।
ਉਹ ਪੈਨ ਕਿੱਥੇ? ਪੈਨ ਦਿੱਤਾ ਸੀ,
ਮੈਂ ਤੈਨੂੰ ਹੁਣ ਦੁਨੀਆ ਤੇ ਖੁਸ਼ ਕਰਨ ਥੋੜੀ ਆਇਆ, ਮੈਂ ਆਪਦੇ ਨਜ਼ਾਰੇ ਲੈਣੇ ਦੀ ਜ਼ਿੰਦਗੀ ਦੇ। ਕਿਉਂ ਵੀ ਇਹ ਚੀਜ਼ ਹੈ।
ਬਾਈ ਮਨਪ੍ਰੀਤ ਬਾਈ, ਇਹ ਜੀ ਤਾਰੀ ਨੂੰ ਕਹੋ ਜਜ਼ਬਾਤਾਂ ਦੇ ਕਾਬੂ ਕਰ ਲਓ। ਸੌਰੀ, ਇਹ ਅੰਦਰ ਦੇ
ਓਏ ਉਸ ਨੂੰ ਅੱਤਿਆਚਾਰ ਹੋ ਜਾਂਦਾ ਬਈ। ਸਾਰੇ ਵੀਰਾਂ ਭੈਣਾਂ ਤੋਂ
ਪੈਨ ਮੰਗਿਆ ਮੈਂ ਹੱਥ ਭਾਈ।
ਪੈਨ ਮਾਤਾ ਇੱਥੇ
ਮੈਨੂੰ ਜਿਹੜੇ ਦੇਖਦੇ ਨੇ ਸਾਨੂੰ ਬਰਾੜ ਸਾਹਿਬ ਦੇ ਚੈਨਲ ਤੋਂ, ਸਾਰਿਆਂ ਨੂੰ ਤਾਂ ਦਿਲੋਂ ਸਤਿਕਾਰ ਹੈ। ਜਿਹੜੇ ਨਹੀਂ ਦੇਖਦੇ ਭਾਈ ਬਣ ਕੇ ਦੇਖ ਲਿਆ ਕਰੋ
ਇਹ ਖੜੀ ਹੋ ਕੇ ਦੇਖੋ ਕੁੜੀ ਪੈਨ।
ਪੈਨ ਦੇ ਅੰਦਰ ਦੇ।
ਯਾਰ। ਹੋਰ ਹੁਣ
ਹਾਂ, ਦੇਖ ਲਿਆ ਕਰੋ ਯਾਰ। ਚਲੋ ਰਾਣੀ ਆਂਟੀ, ਆਪਣੇ ਚੈਨਲ ਦਾ ਨਾਮ ਕੀ ਆ ਤੁਹਾਡੇ ਵਾਲ ਦਾ? ਰਾਣੀ ਭੂਆ।
ਰਾਣੀ ਭੂਆ।
ਰਾਣੀ ਭੂਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਇਹੀ ਆਰਟਿਸਟ ਆਪਣੇ ਚੈਨਲਾਂ ਤੇ ਹੁੰਦੇ ਆ ਹਨਾ। ਜਦੋਂ ਤੁਸੀਂ ਇਹਨਾਂ ਨੂੰ ਪਿਆਰ ਦਿੰਦੇ ਹੋ, ਉਹਨਾਂ ਦੇ ਆਪਦੇ ਚੈਨਲ ਵੀ ਨੇ, ਉਹਨਾਂ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ। ਉਹਨਾਂ ਹੀ ਉਹਨਾਂ ਨੂੰ ਮੋਟੀਵੇਟ ਉਹਨਾਂ ਦੇ ਚੈਨਲ ਤੇ ਵੀ ਕਰਿਆ ਕਰੋ, ਤਾਂ ਕਿ ਉਹ ਵੀ ਵਿਚਾਰੇ ਆਪਦੇ ਕੰਮ 'ਚ ਹਨਾ ਅੱਗੇ ਵਧ ਸਕਣ।
ਹਾਂ, ਮੈਂ ਕਰਾਂ ਆਪਣੀ ਪ੍ਰਮੋਸ਼ਨ।
ਹਾਂ ਹਾਂ, ਕਰਦੇ ਕਰਦੇ ਕਰਦੇ।
ਤੇ ਬਾਬਿਓ, ਤੁਹਾਡੇ ਭਰਾ ਦਾ ਇੱਕ ਛੋਟਾ ਜਿਹਾ ਹਜੇ ਗਰੀਬ ਜਿਹਾ ਚੈਨਲ ਹੈ ਗੁਰੂ ਸਰਦਾਰ, ਉਹਨੂੰ ਵੀ ਬਾਈ ਬਣ ਕੇ ਸਬਸਕ੍ਰਾਈਬ ਕਰ ਲਿਓ।
ਮੂੰਹ ਵਰਗਾ,
ਹਜੇ ਨਵੀਂ ਸ਼ੁਰੂ ਕਰਿਆਗਾ, ਕਿਤੇ ਪਹਿਲੀ ਡੁੱਬ ਜੇ ਉਹ।
ਬਾਈ ਚੈਨਲ ਵੀ ਗਰੀਬ ਹੁੰਦੇ ਨੇਗੇ
ਹੋਰ ਹੁਣ ਚੈਨਲ ਉਹ ਚੈਨਲ ਹੀ ਹੋਈ ਪਈ ਹੈ।
ਮੂੰਹ ਵਰਗਾ, ਇਹਦੇ ਮੂੰਹ ਵਰਗਾ ਗਰੀਬ।
ਹੋਰ ਮੂੰਹ ਵਰਗਾ ਲਾ ਲਓ ਚਾਹੇ ਪੈਰ ਵਰਗਾ ਲਾ ਲਓ, ਬਹੁਤ ਛੋਟਾ ਚੈਨਲ, ਜਜ਼ਬਾਤੀ ਹੋ ਜਾਂਦਾ ਭਾਈ ਗਰੀਬ ਚੈਨਲ ਤੇ।
ਬਾਈ।
ਚਲੋ ਹੋਰ ਗੱਲਾਂ ਦੀਆਂ ਗੱਲਾਂ, ਬੇਸ਼ੱਕ ਬੰਦਾ ਗਰੀਬ ਆ ਚਾਹੇ ਅਮੀਰ ਆ, ਪਰ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਵੀ ਦਿਲ ਦੀ ਅਮੀਰੀ ਤੇ ਨੇਚਰ ਬੰਦੇ ਦਾ ਵਧੀਆ ਹੋਣਾ ਚਾਹੀਦਾ। ਤੇ ਇਹ ਦੋਨੇ ਬੰਦੇ ਇੰਨੇ ਰੌਣਕੀ ਨੇ, ਬੇਸ਼ੱਕ ਇਹਨਾਂ ਦੇ ਘਰ ਦੀਆਂ ਟੈਨਸ਼ਨਾਂ ਹੋਣ, ਇਹਨਾਂ ਨੂੰ ਕੁਝ ਵੀ ਹੋਵੇ ਯਾਰ, ਜਿੰਨੀ ਮਰਜ਼ੀ ਬੰਦਾ ਟੈਨਸ਼ਨ 'ਚ ਫਿਰਦਾ ਹੋਵੇ, ਪਰ ਇਹਨਾਂ ਨੇ ਅਗਲੇ ਬੰਦੇ ਨੂੰ ਕਦੇ ਵੀ ਇਹ ਫੀਲ ਨਹੀਂ ਹੋਣ ਦਿੱਤਾ ਵੀ ਮੰਨ ਲੈ ਉੱਚੀ ਨੀਵੀਂ ਆਵਾਜ਼ 'ਚ ਨਹੀਂ ਬੋਲੇ, ਕਦੇ ਕੁਝ ਨਹੀਂ ਬੋਲੇ ਆਪਾਂ ਨੂੰ, ਨਾ ਕਦੇ ਗਲਤ। ਤੇ ਬਹੁਤ ਜ਼ਿਆਦਾ ਵਧੀਆ ਬੰਦੇ ਨੇ ਹਨਾ, ਹਮੇਸ਼ਾ ਹਸਮੁਖ ਰਹਿਣ ਵਾਲੇ, ਸਗੋਂ ਦੀ ਯਾਰ ਰੋਂਦੇ ਬੰਦੇ ਨੂੰ ਵੀ ਹਸਾ ਦੇਣ, ਇੰਨੇ ਕੁ ਫਨੀ ਨੇ।
ਉਹੀ ਗੱਲ ਆ ਬਾਬਾ, ਪਤਾ ਕੀ ਹੈ,
ਐਡੇ ਕੰਜਰ ਨੇਗੇ ਨਾ, ਮੈਨੂੰ ਸਾਰਾ ਦਿਨ ਉਂਗਲਾਂ ਤੇ ਨਚਾਉਂਦੇ ਨੇ ਇਹ ਆ ਵੀ ਦੋਏ।
ਦੋਸਤੋ, ਇਹ ਉਂਗਲਾਂ ਤੇ ਨਚਾਉਣ ਵਾਲੀ ਚੀਜ਼ ਹੈਗੀ।
ਚੰਗੇ ਭਲੇ ਬੰਦੇ ਦਾ ਫੀਚਰਾਂ ਕੱਢਦੇ ਉਂਗਲ ਦੇ ਧਰਤ ਤੂੰ ਤਾਂ ਪੇਚਕਸ ਦਾ ਮੂੰਹ
ਇਹ ਨਾ ਇੱਕ ਦਿਨ ਅਸੀਂ ਚੱਕਣੀ ਪੈ ਗਈ ਇਹ, ਇੱਕ ਦਿਨ ਇਹਦੇ ਪੈਰ 'ਚ ਫ੍ਰੈਕਚਰ ਹੋ ਗਿਆ ਸੀ, ਚੱਕਣੀ ਪਈ ਸਾਨੂੰ, ਕ੍ਰੇਨ ਲੈ ਕੇ ਆਣੀ ਪਈ। ਕ੍ਰੇਨ ਵਾਲਾ ਵੀ ਕਹਿੰਦਾ ਭਾਈ ਆਹ ਚੱਕੋ, ਜਿਹੜਾ ਡਬਲ ਪੈਸੇ ਲੈ ਲਓ, ਪਰ ਮੈਂ ਨਹੀਂ ਲੈ ਕੇ
ਸੱਜ ਦਾ ਨਹੀਂ ਹੁੰਦਾ ਐ ਚੱਕਣ ਵਾਲਾ, ਉਹ ਵੀ ਐ ਕ੍ਰੇਨ ਥੱਲੇ ਪੈ ਗਈ, ਉਹ ਸੱਜ ਨਹੀਂ ਉੱਠਿਆ ਗਿਆ ਤੇ ਪੈਰਾਂ ਤੇ ਚੁੱਕੀ ਗਈ। ਤੂੰ ਉਂਗਲਾਂ ਤੇ ਚੱਕਿਆ ਗਿਆ ਸੀ ਤੂੰ ਤਾਂ ਤੇ।
ਐਡੇ ਕੰਜਰ ਚੌਰੇ ਨੇ ਜਿੱਡੇ ਕਹੇ ਦੇ। ਜਿੰਨੇ ਛੋਟੇ ਨੇ ਉਹਨੇ ਵੱਡੇ ਚੌਰੇ ਨੇ।
ਬਾਕੀ ਬਾਬੇ ਖੁਸ਼ ਰਿਹਾ ਕਰੋ, ਕੀ ਪਤਾ ਕੱਲ ਨੂੰ ਕਦੋਂ ਪੜਾਕਾ ਪੈ ਜੇ ਹਨਾ ਜ਼ਿੰਦਗੀ ਦਾ। ਨਜ਼ਾਰੇ ਲਓ, ਚੰਗਾ ਮਾੜਾ ਜਿਹੜਾ ਵੀ ਜ਼ਿੰਦਗੀ 'ਚ ਕੁਛ ਵਧੀਆ ਲੱਗਦਾ ਕਰੋ, ਨਜ਼ਾਰੇ
ਪਟਾਕਾ ਪਾ ਦੇ ਤੂੰ ਪਹਿਲਾਂ। ਸੱਚ ਤੂੰ ਲਹਿਰੇ ਅੱਗੇ ਕਿੱਥੇ ਟੀਚਰ ਐ?
ਮੈਂ ਵਿਦਿਆ ਰਤਨ ਕਾਲਜ ਖੋਖਰ ਕਲਾਂ ਦੇ ਵਿੱਚ ਕਲੈਰੀਕਲ ਸਟਾਫ ਦੇ ਵਿੱਚ।
ਲਓ ਬਈ, ਜਿਹਨੇ ਸਟੱਡੀ ਕਰਨੀ ਆ, ਜਿਹੜਾ ਵੀ ਕੁਛ ਬੋਲਿਆ ਮੈਨੂੰ ਤਾਂ ਇੰਨੀ ਸਮਝ ਨਹੀਂ ਆਉਂਦੀ, ਤੇ ਆਪਦਾ ਲਹਿਰੇ ਅੱਗੇ ਐਡਮਿਸ਼ਨਾਂ ਕਰਵਾ ਲਓ।
ਕੰਪਿਊਟਰ ਦਾ ਟੀਚਰ ਆ, ਉੱਥੇ ਉਂਗਲਾਂ ਚੱਲੀਆਂ ਠਾ। ਪਰ ਮੇਰੇ ਲੱਛਣ ਟੀਚਰ ਵਾਲੇ ਹੈ ਨਹੀਂ ਬਾਬੇ, ਉਹ ਇਹ ਚੀਜ਼ ਮੈਂ ਮੰਨਦਾ, ਮੇਰੇ 'ਚ ਫਿਲਮੀ ਕੀੜਾ ਹੈ।
ਬਸ।
ਕੀ ਝਾਕਦਾ ਆ ਹੁਣ, ਬੋਲ। ਪਰਿੰਡਾ ਦੀ ਕੱਕਰ ਨੂੰ, ਪਰਿੰਡਾ ਦੀ ਕੱਕਰ ਨੂੰ ਛੇੜਨਾ ਹੀ ਆਉਂਦਾ, ਬੋਲਣਾ ਨਹੀਂ ਆਉਂਦਾ।
ਕਰਜਾ ਲਈ ਚੰਗੀ ਤਰ੍ਹਾਂ ਚਾਹ, ਇਹਨੂੰ ਕਰਜਾ ਲਈ ਚੰਗੀ ਤਰ੍ਹਾਂ।
ਅਦਰਕ ਵੱਧ ਪਾ ਲਿਓ।
ਅਦਰਕ ਨਹੀਂ, ਉੱਧਰ ਜਾ ਲਵੇ ਦੁੱਧ ਪਾ ਕੇ ਵੀ, ਕੱਚਾ ਪਾਣੀ ਵੀ। ਆ ਜਾ ਦਰਸ਼ਨ।
ਇਹ ਤਾਂ ਠੀਕ ਹੈ, ਮੈਂ ਪਤਾ ਨਹੀਂ ਕਿਹਦੇ ਕੋਲ।
ਇਸੇ ਨੂੰ ਬਾਲ ਲਓ ਪਹਿਲਾਂ, ਇੱਕ ਗੇੜਾ ਇਹਦਾ ਦੇ ਦਿਓ ਪਤੀਲੇ 'ਚ, ਬਾਲ ਲਓ।
ਫੇਰ ਕੀ ਰੱਖੋਗੇ?
ਅਦਰਕ ਉਦਰਕ।
ਤੂੰ ਮੇਰੇ ਵਲੌਗ 'ਚ ਹੁਣ ਆਇਆ ਮੁੰਡਿਆ, ਹੈਲੋ ਕਰ ਦੇ।
ਹਾਈ ਗਾਇਸ, ਕੈਸੇ ਹੋ? ਠੀਕ ਹੋ?
ਇਹਦਾ ਸ਼ੂਟ ਕਿਤੇ ਹੋਰ ਚੱਲ ਰਿਹਾ, ਮੇਰਾ ਕਿਤੇ ਹੋਰ ਚੱਲ ਰਿਹਾ, ਪਰ ਅਸੀਂ ਹੈਗੇ ਸਾਰੇ ਇੱਕੋ ਸੈੱਟ ਤੇ। ਆਹ ਦੇਖ ਲਾ ਲੈ ਹਿਟਲਰ ਕਿਵੇਂ ਅੱਖਾਂ ਕੱਢ ਕੇ ਆਡੀਅੰਸ ਡਰਾ ਦਿੰਦੀ ਆ।
ਅਮਰੀਸ਼ ਪੁਰੀ ਹੈ।
ਆ ਜਾ ਮੰਨੇ।
ਇਹਨੂੰ ਦੇਖ ਕੇ।
ਜੇ ਤਾਂ ਮੈਂ ਬਾਹਰੇ ਬਹਿ ਗਈ, ਤੁਸੀਂ ਆਲੇ ਦੁਆਲੇ ਮੇਰੇ ਬਾਹਰੇ ਬੈਠ ਗਏ ਹੋ।
ਤੇਰਾ ਸੀਨ ਹੈ, ਵਗ ਜਾ।
ਜੇ ਮੈਂ ਵਿਹੜੇ 'ਚ ਬਹਿ ਜਾਂਦੀ ਫਿਰ ਮੈਨੂੰ ਉੱਠ ਜਾ ਬਹਿ ਜਾ ਹੁੰਦੀ ਹੈ।
ਤੇ ਫੇਰ ਅਸੀਂ ਦੱਸ ਕਿੱਧਰ ਜਾਈਏ?
ਜਾਵਾਂ ਤਾਂ ਕਿੱਧਰ ਜਾਵਾਂ ਘਰ ਛੱਡ ਕੇ, ਮੈਨੂੰ ਇਹ
ਜੇ ਪੋਤੇ ਪੋਤੀਆਂ ਦਾਦੀਆਂ ਦੂਦੀਆਂ ਨਾਲ ਵੀ ਨਹੀਂ ਬੈਠਦੇ, ਕਿੱਧਰ ਨੂੰ ਬੈਠਣਾ?
ਫਿਰ ਜਦ ਪੋਤੀਆਂ ਕਿਸੇ ਪਾਸੇ ਨਹੀਂ ਜਿਉਣ ਦਿੰਦੇ।
ਐਂ ਦੱਸ ਸਾਨੂੰ। ਤੈਨੂੰ ਮਾਰਿਆ ਕਦੋਂ ਅਸੀਂ?
ਕੋਈ ਗਲ ਘੋਟਦਾ, ਕੋਈ ਕੁੰਡੀ ਪਾ ਲੈਂਦਾ, ਕੋਈ ਬੋਲ ਕੇ ਦਬਾ ਦਿੰਦਾ।
ਫਿਰ ਤੂੰ ਇੰਨੀ ਸੋਹਣੀ ਆ ਤੇ ਸਾਡੀ ਇੰਨੀ ਚੰਗੀ ਦਾਦੀ ਆ।
ਸੋਹਣੀ ਰੱਬ ਨੇ ਬਣਾਈ ਆ, ਤੁਹਾਡਾ ਢਿੱਡ ਦੁਖਦਾ।
ਤਾਂ ਢਿੱਡ ਹੀ ਤਾਂ ਦੁਖਦਾ, ਤਾਂ ਹੀ ਤਾਂ ਤੇਰੇ ਆਲੇ ਦੁਆਲੇ ਬੈਠਦੇ ਆ ਅਸੀਂ ਵੀ ਤੈਨੂੰ ਪੁੱਛਣ ਗਏ ਭਾਈ ਵੀ ਦਾਦੀ ਤੂੰ ਕੀ ਖਾਂਦੀ ਹੁੰਦੀ ਸੀ?
ਮੈਂ ਖਾਂਦੀ ਸੀ ਬੁਰੀ ਮੈਂਸ ਦਾ ਗੋਹਾ ਉੱਤੇ ਸ਼ੱਕਰ ਪਾ ਕੇ।
ਓਹੋ, ਇਹ ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹੋ ਜਿਹੀਆਂ ਚੀਜ਼ਾਂ ਹੀ ਖਾਂਦੀ ਹੁੰਦੀ।
ਤੁਸੀਂ ਖਾਣਾ
ਤੂੰ ਐਂ ਦੇਖ ਲੈ ਵੀ ਜੇ ਇਹ ਗੋਹਾ ਖਾ ਕੇ ਇੰਨੀ ਸੋਹਣੀ ਆ, ਹੈਂ? ਜੇ ਬਦਾਮ ਖਾਂਦੀ ਹੁੰਦੀ ਫਿਰ ਤਾਂ
ਕਿੰਨੀ ਸੋਹਣੀ ਹੁੰਦੀ ਫੇਰ ਤਾਂ ਇਹ ਐਸ਼ਵਰੀਆ ਨੂੰ ਵੀ ਪਿੱਛੇ ਛੱਡਦੀ।
ਸ਼ੱਕਰ ਪਾ ਲਿਆ ਕਰੋ ਉੱਤੇ, ਫਿਰ ਖਾਦਾ ਜਾਂਦਾ।
ਕਿੰਨਾ ਮਾਣ ਕਿੰਨਾ ਮਾਣ ਨਾਲ ਕਹਿ ਰਹੀ ਹੈ ਬੁਰੀ ਮੈਂਸ ਦਾ ਗੋਹਾ।
ਇਹਨੂੰ ਪੁੱਛ ਲੈ ਭਾਵਾਂ। ਹੋਰ? ਹੋਰ।
ਹੁਣ ਤਾਂ ਪੂਰੀ ਮੈਂ ਹੀ ਹੈ ਨਹੀਂ, ਹੁਣ ਤਾਂ ਪੂਰੀ ਮੈਂ ਹੀ ਹੈ ਨਹੀਂ, ਗੋਹਾ ਕਿੱਥੋਂ ਮਿਲਦਾ?